ਦੋਸਤੋ, ਕਹਿੰਦੇ ਨੇ ਕਿ ਕਿਸਮਤ ਦੀ ਖੇਡ ਅਜਿਹੀ ਹੁੰਦੀ ਆ ਜੋ ਅਕਸਰ ਹੀ ਸਮਝ ਤੋਂ ਪਰੇ ਹੁੰਦੀ ਆ। ਇੱਕ ਗਰੀਬ, ਮਿਹਨਤੀ ਤੇ ਮਾਸੂਮ ਘੁਮਿਆਰ ਜੋ ਆਪਣੀ ਸਧਾਰਨ ਜ਼ਿੰਦਗੀ ਵਿੱਚ ਰੁੱਝਿਆ ਹੋਇਆ ਸੀ, ਅਚਾਨਕ ਕਿਸਮਤ ਦੀ ਇੱਕ ਅਜਿਹੀ ਚਾਲ ਵਿੱਚ ਉਹ ਫਸ ਜਾਂਦਾ ਤੇ ਅਜਿਹੇ ਮੁਕਾਮ ਤੇ ਪਹੁੰਚ ਜਾਂਦਾ ਵਾ ਜਿੱਥੇ ਕਿਤੇ ਉਹਨੇ ਜਾਣਾ ਸੁਪਨੇ ਵਿੱਚ ਵੀ ਸੋਚਿਆ ਨਹੀਂ ਸੀ ਕਦੇ। ਸੋ ਤੁਹਾਡੇ ਲਈ ਮੈਂ ਇੱਕ ਦਿਲਚਸਪ ਕਹਾਣੀ ਲੈ ਕੇ ਆਈ ਹਾਂ ਜੋ ਦਿਖਾਉਂਦੀ ਆ ਕਿ ਜ਼ਿੰਦਗੀ ਵਿੱਚ ਕਦੇ ਵੀ ਕੋਈ ਵੀ ਘਟਨਾ ਤੁਹਾਡੇ ਵਾਸਤੇ ਵੱਡਾ ਮੋੜ ਲਿਆ ਸਕਦੀ ਹੈ। ਇਸ ਤੋਂ ਪਹਿਲਾਂ ਕਿ ਤੁਸੀਂ ਇਸ ਕਹਾਣੀ ਵਿੱਚ ਗੁਆਚ ਜਾਓ, ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਜੋ ਭਵਿੱਖ ਵਿੱਚ ਇਸ ਤਰ੍ਹਾਂ ਦੀਆਂ ਵੀਡੀਓ ਤੁਹਾਨੂੰ ਦੇਖਣ ਨੂੰ ਮਿਲਦੀਆਂ ਰਹਿਣ। ਤੇ ਦੋਸਤੋ, ਆਓ ਹੁਣ ਅੱਜ ਦੀ ਇਸ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਬੜੀ ਪੁਰਾਣੀ ਗੱਲ ਆ। ਇੱਕ ਬਸਤੀ ਵਿੱਚ ਇੱਕ ਗਰੀਬ ਘੁਮਿਆਰ ਰਹਿੰਦਾ ਸੀ। ਉਹ ਸਾਰਾ ਦਿਨ ਮਿਹਨਤ ਨਾਲ ਮਿੱਟੀ ਦੇ ਬਰਤਨ ਬਣਾਉਂਦਾ ਤੇ ਸ਼ਾਮ ਨੂੰ ਆਪਣੇ ਗਧੇ ਦੇ ਉੱਤੇ ਉਹਨਾਂ ਬਰਤਨਾਂ ਨੂੰ ਲੱਦ ਕੇ ਸ਼ਹਿਰ ਵਿੱਚ ਵੇਚ ਦਿੰਦਾ। ਐਸੇ ਬਸਤੀ ਦੇ ਨੇੜੇ ਜੰਗਲ ਵਿੱਚ ਇੱਕ ਖੁੰਖਾਰ ਸ਼ੇਰ ਰਹਿੰਦਾ ਸੀ, ਜਿਸ ਨੇ ਬਸਤੀ ਦੇ ਲੋਕਾਂ ਦਾ ਜੀਣਾ ਹਰਾਮ ਕਰ ਰੱਖਿਆ ਸੀ। ਬਸਤੀ ਦੇ ਪਤਾ ਹੀ ਨਹੀਂ ਕਿੰਨੇ ਲੋਕ ਅਤੇ ਜਾਨਵਰ ਇਸ ਦਰਿੰਦੇ ਦੀ ਭੇਟ ਚੜ੍ਹ ਚੁੱਕੇ ਸੀ। ਇੱਕ ਦਿਨ ਕੀ ਹੋਇਆ ਵੀ ਘੁਮਿਆਰ ਆਪਣੇ ਕੰਮ ਤੋਂ ਥੱਕਿਆ ਹਾਰਿਆ ਵਾਪਸ ਆਇਆ। ਥਕਾਵਟ ਦੀ ਵਜ੍ਹਾ ਨਾਲ ਉਸਨੇ ਗਧੇ ਨੂੰ ਤਬੇਲੇ ਦੀ ਬਜਾਏ ਬਾਹਰ ਹੀ ਬੰਨ੍ਹ ਦਿੱਤਾ ਤੇ ਖੁਦ ਸੌਣ ਲਈ ਅੰਦਰ ਚਲਿਆ ਗਿਆ। ਦੂਜੇ ਪਾਸੇ ਸ਼ੇਰ ਜੰਗਲ ਵਿੱਚ ਆਪਣੇ ਸ਼ਿਕਾਰ ਦੀ ਤਲਾਸ਼ ਵਿੱਚ ਆਪਣੇ ਗੁਫਾ ਜਿਹੜੀ ਸੀ, ਉਹਦਾ ਘਰ ਸੀ, ਉਤੋਂ ਬਾਹਰ ਨਿਕਲਿਆ ਕਿ ਅਚਾਨਕ ਤੇਜ਼ ਤੂਫਾਨ ਜਿਹੜਾ ਸ਼ੁਰੂ ਹੋ ਗਿਆ। ਤੂਫਾਨੀਆਂ ਹਵਾਵਾਂ ਇੰਨੀਆਂ ਤੇਜ਼ ਸੀ ਕਿ ਦਰਖਤ ਆਪਣੀਆਂ ਜੜ੍ਹਾਂ ਤੋਂ ਉਖੜ ਉਖੜ ਕੇ ਡਿੱਗ ਰਹੇ ਸੀ। ਸ਼ੇਰ ਸ਼ਿਕਾਰ ਕਰਨਾ ਤਾਂ ਭੁੱਲ ਹੀ ਗਿਆ ਤੇ ਤੂਫਾਨ ਤੋਂ ਬਚਣ ਲਈ ਕਿਸੇ ਛੱਤ ਦੀ ਤਲਾਸ਼ ਵਿੱਚ ਉਹ ਤੁਰਿਆ ਫਿਰਦਾ ਬਸਤੀ ਦੇ ਨੇੜੇ ਉਹਨੂੰ ਇੱਕ ਪੁਰਾਣੀ ਝੁੱਗੀ ਨਜ਼ਰ ਆਈ ਜੋ ਕਿ ਸ਼ਾਇਦ ਖਾਲੀ ਸੀ। ਸ਼ੇਰ ਇਹਦੇ ਵਿੱਚ ਦਾਖਲ ਹੋ ਗਿਆ ਤੇ ਉੱਥੇ ਜਾ ਕੇ ਉਹ ਸੌਂ ਗਿਆ। ਦੂਜੇ ਪਾਸੇ ਤੇਜ਼ ਬਾਰਿਸ਼ ਦੇ ਸ਼ੋਰ ਨਾਲ ਘੁਮਿਆਰ ਦੀ ਅੱਖ ਖੁੱਲ੍ਹ ਗਈ ਤੇ ਉਹਨੂੰ ਅਚਾਨਕ ਯਾਦ ਆਇਆ ਵੀ ਉਸਨੇ ਤੇ ਆਪਣਾ ਗਧਾ ਬਾਹਰ ਹੀ ਉਹ ਦਰਖਤ ਦੇ ਨਾਲ ਬੰਨ੍ਹ ਦਿੱਤਾ ਸੀ, ਉਹ ਵਿਚਾਰਾ ਤਾਂ ਬਾਰਿਸ਼ ਵਿੱਚ ਭਿੱਜ ਰਿਹਾ ਹੋਵੇਗਾ। ਤਾਂ ਉਹ ਤੁਰੰਤ ਝੌਂਪੜੀ ਤੋਂ ਆਪਣੀ ਤੋਂ ਬਾਹਰ ਨਿਕਲਿਆ ਵੀ ਤਾਂ ਜੋ ਗਧੇ ਨੂੰ ਬਾਰਿਸ਼ ਤੋਂ ਬਚਾ ਕੇ ਤਬੇਲੇ ਵਿੱਚ ਲਿਆਵੇ ਤੇ ਉਹਨੂੰ ਉੱਥੇ ਬੰਨ੍ਹ ਦੇਵੇ। ਪਰ ਜਦੋਂ ਉਹ ਦਰਖਤ ਦੇ ਨੇੜੇ ਪਹੁੰਚਿਆ ਤਾਂ ਉਹਨੇ ਕੀ ਵੇਖਿਆ ਵੀ ਗਧਾ ਤੇ ਗਾਇਬ ਆ ਤੇ ਉੱਥੇ ਸਿਰਫ ਇਕੱਲਾ ਰੱਸਾ ਪਿਆ ਵਾ। ਘੁਮਿਆਰ ਨੇ ਹੁਣ ਸੋਚਿਆ ਵੀ ਮੇਰਾ ਗਧਾ ਰੱਸਾ ਖੁਲਵਾ ਕੇ ਬਾਰਿਸ਼ ਤੋਂ ਬਚਣ ਲਈ ਜੰਗਲ ਵੱਲ ਭੱਜ ਗਿਆ, ਪਰ ਮੇਰੇ ਤੋਂ ਬਚ ਕੇ ਇਹ ਜਾਊਗਾ ਤੇ ਜਾਊਗਾ ਕਿੱਥੇ? ਇੱਕ ਝੋਪੜੀ ਤੋਂ ਨਿਕਲ ਕੇ ਦੂਜੀ ਝੋਪੜੀ ਵਿੱਚ ਪਨਾਹ ਲੈ ਲਈ ਹੋਵੇਗੀ। ਐਸੇ ਤਰ੍ਹਾਂ ਹੀ ਬੜਬੜਾਉਂਦਾ ਹੋਇਆ ਉਹ ਬਾਰਿਸ਼ ਵਿੱਚ ਕਦੇ ਗਧੇ ਦੀ ਭਾਲ ਵਿੱਚ ਜੰਗਲ ਵੱਲ ਨੂੰ ਤੁਰ ਪਿਆ ਤੇ ਬਾਰਿਸ਼ ਵਿੱਚ ਉਹ ਭਿੱਜਦਾ ਹੋਇਆ ਇੱਕ ਪਾਸੇ ਤੁਰਿਆ ਜਾ ਰਿਹਾ ਸੀ। ਇੱਕ ਘੰਟਾ ਲੱਭਣ ਤੋਂ ਬਾਅਦ ਉਹ ਇੱਕ ਵੀਰਾਨ ਝੌਂਪੜੀ ਦੇ ਕੋਲ ਪਹੁੰਚਿਆ। ਅਸਮਾਨ ਵਿੱਚ ਰੁਕ-ਰੁਕ ਕੇ ਬਿਜਲੀ ਚਮਕ ਰਹੀ ਸੀ, ਜਿਸ ਕਰਕੇ ਰੋਸ਼ਨੀ ਪੈਦਾ ਹੋ ਰਹੀ ਸੀ ਤੇ ਐਸੇ ਰੋਸ਼ਨੀ ਵਿੱਚ ਉਸਨੇ ਵੇਖਿਆ ਕਿ ਦਰਵਾਜ਼ੇ ਦੇ ਇੱਕ ਪਾਸੇ ਇੱਕ ਜਾਨਵਰ ਸੁੱਤਾ ਪਿਆ। ਘੁਮਿਆਰ ਰੌਲਾ ਪਾਉਂਦਾ ਬੋਲਿਆ, ਅੱਛਾ ਤੂੰ ਇੱਥੇ ਆ, ਆਖਰ ਮਿਲ ਹੀ ਗਿਆ। ਦੇਖ ਮੇਰਾ ਗਧਾ ਇੱਥੇ ਮਜ਼ੇ ਨਾਲ ਸੌ ਰਿਹਾ। ਇਸ ਗਧੇ ਨੂੰ ਉੱਚੀ ਉੱਚੀ ਉਹ ਕਹਿਣ ਲੱਗਾ ਵੀ ਮੈਂ ਜੰਗਲ ਵਿੱਚ ਤੈਨੂੰ ਲੱਭਦਾ ਲੱਭਦਾ ਇੱਕ ਘੰਟੇ ਤੋਂ ਸ਼ਦਾਈ ਹੋਇਆ ਫਿਰਦਾ, ਮਾਰਾ ਮਾਰਾ ਮੈਂ ਫਿਰ ਰਿਹਾ। ਦੋਸਤੋ, ਗੱਲ ਅਸਲ 'ਚ ਇਹ ਸੀ ਵੀ ਉਹ ਖੁੰਖਾਰ ਸ਼ੇਰ ਸੀ ਜਿਸ ਨੇ ਬਾਰਿਸ਼ ਤੋਂ ਬਚਣ ਲਈ ਇੱਕ ਝੌਂਪੜੀ ਵਿੱਚ ਪਨਾਹ ਲੈ ਲਈ ਸੀ। ਘੁਮਿਆਰ ਨੇ ਹਨੇਰੇ ਦੇ ਕਾਰਨ ਆਪਣੇ ਗਧੇ ਤੇ ਸ਼ੇਰ ਵਿੱਚ ਕੋਈ ਫਰਕ ਮਹਿਸੂਸ ਨਹੀਂ ਕੀਤਾ ਤੇ ਗੁੱਸੇ ਵਿੱਚ ਸ਼ੇਰ ਦੇ ਸਿਰ ਤੇ ਮੋਢਿਆਂ ਤੇ ਉਹਨੇ ਦੋ ਚਾਰ ਧੱਫੇ ਜਿਹੜੇ ਉਹ ਜੜ ਦਿੱਤੇ ਤੇ ਨਾਲ ਹੀ ਛਾਲ ਮਾਰ ਕੇ ਉਹਦੀ ਪਿੱਠ ਤੇ ਸਵਾਰ ਹੋ ਗਿਆ। ਘੁਮਿਆਰ ਨੇ ਜ਼ੋਰ ਨਾਲ ਰੱਸਾ ਕੱਸਿਆ ਤਾਂ ਜੋ ਉਹਦਾ ਗਧਾ ਰਾਹ ਵਿੱਚ ਫਿਰ ਤੋਂ ਕਿਤੇ ਭੱਜ ਨਾ ਜਾਵੇ ਤੇ ਨਾਲ ਹੀ ਉਹਨੇ ਰੌਲਾ ਪਾ ਕੇ ਕਹਿਣ ਲੱਗਾ, ਤੂੰ ਤਾਂ ਬੜਾ ਜਿੱਦੀ ਆ, ਗਧੇ ਕਿਸਮ ਦਾ ਜਾਨਵਰ, ਤੂੰ ਰੱਸਾ ਖੋਲ ਕੇ ਭੱਜਣ ਦੀ ਹਿੰਮਤ ਕਿਵੇਂ ਕੀਤੀ? ਗਧਾ ਜਿਹਾ ਨਾ ਹੋਵੇ ਤੇ ਨਾਲੇ ਤੂੰ ਹੁਣ ਇੰਨਾ ਦਲੇਰ ਹੋ ਗਿਆ ਵਾ। ਮੇਰੀ ਗੱਲ ਕੰਨ ਖੋਲ ਕੇ ਸੁਣ ਲਾ, ਅੱਜ ਤੋਂ ਬਾਅਦ ਜੇਕਰ ਭੱਜਣ ਦੀ ਤੂੰ ਕੋਸ਼ਿਸ਼ ਕੀਤੀ ਨਾ ਤੇ ਚਾਰੇ ਵਿੱਚ ਤੈਨੂੰ ਜ਼ਹਿਰ ਮਿਲਾ ਕੇ ਖਵਾ ਦਿਆਂਗਾ। ਐ ਸੁਣ ਕੇ ਸ਼ੇਰ ਕੰਬ ਗਿਆ, ਉਹਦੇ ਤੇ ਹੋਸ਼ ਹੀ ਉੱਡ ਗਈ। ਉਹਨੇ ਸੋਚਿਆ ਵੀ ਜੇਕਰ ਹੁਕਮ ਦੀ ਉਲੰਘਣਾ ਕੀਤੀ ਤਾਂ ਇਹ ਕਿਤੇ ਮੈਨੂੰ ਸੱਚੀਓ ਹੀ ਨਾ ਮਾਰ ਦੇਵੇ। ਬਿਹਤਰੀ ਐਸੇ ਵਿੱਚ ਆ ਵੀ ਇਹਦਾ ਹੁਕਮ ਮੰਨਿਆ ਜਾਵੇ, ਕਿਉਂਕਿ ਬਾਰਿਸ਼ ਦੇ ਤੂਫਾਨ ਵਿੱਚ ਦੌੜਦਾ ਦੌੜਦਾ ਸ਼ੇਰ ਬਹੁਤ ਡਰ ਚੁੱਕਿਆ ਸੀ ਤੇ ਥੱਕ ਵੀ ਚੁੱਕਿਆ ਸੀ। ਉੱਪਰੋਂ ਇੱਕ ਨਵੀਂ ਮੁਸੀਬਤ ਵਿੱਚ ਉਹ ਫਸ ਗਿਆ। ਉਸ ਨੂੰ ਆਪਣੀ ਗਰਦਨ ਵਿੱਚ ਪਾਇਆ ਹੋਇਆ ਰੱਸਾ ਬਹੁਤ ਹੀ ਮਜ਼ਬੂਤ ਮਹਿਸੂਸ ਹੋਇਆ। ਆਖਰਕਾਰ ਉਹ ਜੰਗਲ ਦੇ ਕਿਨਾਰੇ ਇੱਕ ਝੌਂਪੜੀ ਦੇ ਸਾਹਮਣੇ ਰੁਕ ਗਿਆ। ਹੁਣ ਬਾਰਿਸ਼ ਵੀ ਬੰਦ ਹੋ ਗਈ ਸੀ। ਘੁਮਿਆਰ ਉਸ ਸ਼ੇਰ ਨੂੰ ਘਰ ਦੇ ਅੰਦਰ ਲਿਆਇਆ ਤੇ ਦਰਖਤ ਦੇ ਨਾਲ ਇੱਕ ਰੱਸੇ ਨਾਲ ਅੱਧੀ ਰਾਤ ਨੂੰ ਬੰਨ੍ਹ ਕੇ ਉਹ ਆਪ ਸੌਣ ਚਲਾ ਗਿਆ। ਉਹਨੂੰ ਤੇ ਲੱਗਾ ਵੀ ਉਹਨੇ ਗਧੇ ਆਪਣੇ ਨੂੰ ਬੰਨਿਆ ਵਾ। ਸਵੇਰ ਹੋਈ ਤਾਂ ਬਸਤੀ ਦੇ ਲੋਕ ਘੁਮਿਆਰ ਦੇ ਘਰ ਦੇ ਸਾਹਮਣੇ ਲੰਘਣ ਲੱਗੇ। ਅਚਾਨਕ ਉਹਨਾਂ ਨੇ ਦਰਖਤ ਨਾਲ ਸ਼ੇਰ ਨੂੰ ਬੰਨਿਆ ਹੋਇਆ ਵੇਖਿਆ। ਸਾਰੇ ਹੈਰਾਨ ਹੋ ਗਏ ਤੇ ਡਰ ਕੇ ਇੱਧਰ ਉੱਧਰ ਵੇਖਣ ਲੱਗੇ। ਇਹ ਖਬਰ ਵੇਖਦੇ ਹੀ ਵੇਖਦੇ ਪੂਰੇ ਪਿੰਡ ਵਿੱਚ ਅੱਗ ਵਾਂਗ ਫੈਲ ਗਈ ਵੀ ਜਿਹੜੇ ਸ਼ੇਰ ਨੇ ਸਾਨੂੰ ਸਾਰਿਆਂ ਨੂੰ ਤਾਇਆ ਹੋਇਆ ਸੀ, ਇੰਨਾ ਦੁੱਖ ਦਿੱਤਾ ਸੀ, ਉਹਨੂੰ ਘੁਮਿਆਰ ਨੇ ਰੱਸੀ ਨਾਲ ਬੰਨਿਆ ਹੋਇਆ ਆਪਣੇ ਰੁੱਖ ਦੇ ਨਾਲ, ਤੇ ਉਹਨੂੰ ਘੁਮਿਆਰ ਨੇ ਜਿੰਦਾ ਫੜ ਕਿੱਦਾਂ ਲਿਆ। ਪਿੰਡ ਵਾਲੇ ਉਸ ਦੇ ਘਰ ਦੇ ਸਾਹਮਣੇ ਇਕੱਠੇ ਹੋ ਕੇ ਸ਼ੇਰ ਨੂੰ ਦੇਖਣ ਲੱਗੇ ਤੇ ਉਹਦੀ ਬਹਾਦਰੀ ਦੀ ਬਹੁਤ ਹੀ ਤਾਰੀਫ ਕਰਨ ਲੱਗੇ। ਉਹਨਾਂ ਨੇ ਘੁਮਿਆਰ ਦੀ ਦਲੇਰੀ ਦੀ ਜ਼ਿਆਦਾ ਜਿਹੜੀ ਬਹੁਤ ਜ਼ਿਆਦਾ ਤਾਰੀਫ ਕੀਤੀ। ਉਹਨਾਂ ਇਸ ਲਈ ਵੀ ਕੀਤੀ ਕਿਉਂਕਿ ਸ਼ੇਰ ਉਹਨਾਂ ਦੀਆਂ ਬੱਕਰੀਆਂ ਤੇ ਮੱਝਾਂ ਨੂੰ ਖਾ ਗਿਆ ਸੀ। ਲੋਕਾਂ ਨੇ ਸ਼ੇਰ ਨੂੰ ਮਾਰਨ ਦੀ ਬੜੀ ਕੋਸ਼ਿਸ਼ ਕੀਤੀ, ਪਰ ਹਰ ਵਾਰ ਨਾਕਾਮੀ ਦਾ ਸਾਹਮਣਾ ਕਰਨਾ ਪਿਆ। ਘੁਮਿਆਰ ਨੇ ਲੋਕਾਂ ਨੂੰ ਸਮਝਾਇਆ ਵੀ ਉਹਨੇ ਕੋਈ ਵੱਡਾ ਕੰਮ ਨਹੀਂ ਕੀਤਾ, ਉਹ ਤਾਂ ਆਪਣੇ ਗੁੰਮਸ਼ੁਦਾ ਗਧੇ ਨੂੰ ਫੜ ਕੇ ਲਿਆਇਆ ਵਾ। ਲੋਕਾਂ ਦੀ ਗੱਲ ਸੁਣ ਕੇ ਉਹ ਇਹ ਬਿਲਕੁਲ ਵੀ ਨਹੀਂ ਸਮਝ ਸਕਿਆ ਵੀ ਗਧਾ ਸ਼ੇਰ ਵਿੱਚ ਕਿਵੇਂ ਬਦਲ ਗਿਆ। ਪਰ ਜਦੋਂ ਘੁਮਿਆਰ ਨੇ ਸੱਚੀ ਆਪਣੇ ਗਧੇ ਦੀ ਥਾਂ ਸ਼ੇਰ ਨੂੰ ਬੰਨਿਆ ਹੋਇਆ ਵੇਖਿਆ ਤੇ ਉਹ ਤੇ ਡਰ ਨਾਲ ਬੇਹੋਸ਼ ਹੋ ਕੇ ਡਿੱਗ ਪਿਆ। ਉਹਦੀ ਪਤਨੀ ਬੜੀ ਮੁਸ਼ਕਲ ਨਾਲ ਉਹਨੂੰ ਹੋਸ਼ ਵਿੱਚ ਲੈ ਕੇ ਆਈ। ਉਸਨੇ ਉਸ ਦੀ ਬਹਾਦਰੀ ਦੀ ਬਹੁਤ ਦਾਦ ਦਿੱਤੀ। ਤੂੰ ਸੱਚੀ ਸ਼ੇਰ ਨੂੰ ਫੜ ਕੇ ਰੱਸੀ ਨਾਲ ਬੰਨ੍ਹ ਕੇ ਆਪਣੇ ਦਰਖਤ ਨਾਲ ਬੰਨ੍ਹ ਲਿਆ? ਤੇ ਇਹ ਖਬਰ ਜਿਹੜੀ ਨਾ ਸਾਰੇ ਪਾਸੇ ਫੈਲ ਗਈ। ਤੇ ਇਹ ਜਿਹੜਾ ਰਾਜ ਜਿਹੜਾ ਸੀ ਨਾ, ਉੱਥੋਂ ਦਾ ਜਿਹੜਾ ਬਾਦਸ਼ਾਹ ਸੀ, ਆਪਣੇ ਰਾਜ ਉੱਪਰ ਆਏ ਰੋਜ਼ ਜਿਹੜੇ ਸੀ ਨਾ ਸ਼ੇਰ ਦੇ ਹਮਲਿਆਂ ਦੀ ਵਜ੍ਹਾ ਨਾਲ ਬੜਾ ਪਰੇਸ਼ਾਨ ਸੀ ਵੀ ਲੋਕ ਉਹਦੇ ਕੋਲ ਸ਼ਿਕਾਇਤਾਂ ਲੈ ਲੈ ਜਾਂਦੇ ਸੀ। ਤੇ ਦੂਸਰਾ ਉਹ ਬਾਦਸ਼ਾਹ ਆਪਣੇ ਰਾਜ ਉੱਪਰ ਆਏ ਦਿਨ ਹੋ ਰਹੇ ਹਮਲਿਆਂ ਦੀ ਵਜ੍ਹਾ ਨਾਲ ਬੜਾ ਪਰੇਸ਼ਾਨ ਸੀ। ਉਹਨਾਂ ਦੀ ਆਪਸ ਵਿੱਚ ਦੂਸਰੇ ਰਾਜ ਨਾਲ ਜੰਗ ਸ਼ੁਰੂ ਹੋ ਗਈ ਸੀ। ਦੂਜੇ ਰਾਜ ਦਾ ਬਾਦਸ਼ਾਹ ਬਹੁਤ ਜ਼ਿਆਦਾ ਤਾਕਤਵਰ ਸੀ। ਉਸ ਰਾਜ ਦੇ ਇਲਾਕਿਆਂ ਨੂੰ ਉਹ ਜਿਹੜਾ ਸੀ ਗੈਰ ਕਾਨੂੰਨੀ ਤਰੀਕੇ ਆਪਣੇ ਕਬਜ਼ੇ ਵਿੱਚ ਕਰਨਾ ਚਾਹੁੰਦਾ ਸੀ। ਤੇ ਇਹ ਰਾਜਾ ਜਿਹੜਾ ਥੋੜਾ ਕਮਜ਼ੋਰ ਸੀ, ਜਿਹੜਾ ਇਹ ਬਾਦਸ਼ਾਹ ਥੋੜਾ ਕਮਜ਼ੋਰ ਸੀ ਤੇ ਦੂਜਾ ਤਾਕਤਵਰ ਹੈਗਾ ਸੀ। ਸੋ ਇੱਧਰ ਵਾਲਾ ਜਿਹੜਾ ਬਾਦਸ਼ਾਹ ਸੀ, ਉਹਨੇ ਆਪਣੀ ਫੌਜ ਨੂੰ ਤਿਆਰ ਰਹਿਣ ਦਾ ਹੁਕਮ ਦਿੱਤਾ। ਪਰ ਉਹ ਇਹ ਵੀ ਜਾਣਦਾ ਸੀ ਕਿ ਦੁਸ਼ਮਣ ਦੀ ਫੌਜ ਕਈ ਗੁਣਾ ਵੱਧ ਤੇ ਤਾਕਤਵਰ। ਉਸ ਨੂੰ ਇਹਨਾਂ ਦਿਨਾਂ ਵਿੱਚ ਇੱਕ ਐਸੇ ਸੂਰਮੇ ਦੀ ਲੋੜ ਸੀ ਜੋ ਇਸ ਦੀ ਫੌਜ ਦੀ ਸਹੀ ਤਰੀਕੇ ਨਾਲ ਕਮਾਨ ਸਾਂਭ ਸਕੇ, ਤਾਂ ਜੋ ਦੁਸ਼ਮਣ ਨੂੰ ਹਮੇਸ਼ਾ ਲਈ ਮਾਰ ਪਹੁੰਚਾਇਆ ਜਾ ਸਕੇ ਤੇ ਉਹਨਾਂ ਨੂੰ ਹਰਾ ਸਕੇ। ਉਹਨੇ ਤੁਰੰਤ ਆਪਣੇ ਵਜ਼ੀਰਾਂ ਤੇ ਮੰਤਰੀਆਂ ਨੂੰ ਬੁਲਾਇਆ। ਉਹਨਾਂ ਵਿੱਚੋਂ ਇੱਕ ਵਜ਼ੀਰ ਜਿਸ ਦਾ ਨਾਮ ਬਹਾਦਰ ਜੰਗ ਸੀ, ਉਹਨੂੰ ਅਚਾਨਕ ਯਾਦ ਆਇਆ ਵੀ ਜਿਹੜਾ ਵਾ ਨਸੀਰ, ਜਿਹੜਾ ਘੁਮਿਆਰ ਆ, ਉਹ ਬਹੁਤ ਬਹਾਦਰ ਇਨਸਾਨ ਆ, ਉਹਨੇ ਤੇ ਸ਼ੇਰ ਨੂੰ ਫੜ ਲਿਆ ਸੀ। ਇਸ ਲਈ ਉਹਨੇ ਬਾਦਸ਼ਾਹ ਕੋਲ ਸਾਰੀ ਕਹਾਣੀ ਬਿਆਨ ਕਰ ਦਿੱਤੀ ਤੇ ਕਿਹਾ ਵੀ ਹਜ਼ੂਰ, ਸਾਡੇ ਵਿੱਚ ਇੱਕ ਨਸੀਰ ਨਾਮ ਦਾ ਐਸਾ ਆਦਮੀ ਆ ਜੋ ਸਾਡੀ ਫੌਜ ਦੀ ਸਹੀ ਤਰ੍ਹਾਂ ਕਮਾਨ ਸਾਂਭ ਸਕਦਾ। ਉਹਨੂੰ ਅਚਾਨਕ ਯਾਦ ਆ ਗਿਆ ਵੀ ਘੁਮਿਆਰ ਨਸੀਰ ਇੱਕ ਅਜਿਹਾ ਦਲੇਰ ਤੇ ਬਹਾਦਰ ਇਨਸਾਨ ਹੈਗਾ ਵਾ ਤੇ ਅਸੀਂ ਆਪਣੇ ਦੁਸ਼ਮਣ ਨੂੰ ਮਾਤ ਦੇਣ ਵਿੱਚ ਕਾਮਯਾਬ ਹੋ ਜਾਵਾਂਗੇ। ਬਾਦਸ਼ਾਹ ਨੇ ਤੁਰੰਤ ਇੱਕ ਚਿੱਠੀ ਨਸੀਰ ਦੇ ਘਰ ਲਿਖੀ ਤੇ ਆਪਣੇ ਬੰਦੇ ਨੂੰ ਭੇਜ ਦਿੱਤਾ ਵੀ ਜਦੋਂ ਉਸ ਨੂੰ ਇਹ ਚਿੱਠੀ ਮਿਲੇ ਤੇ ਉਹਨੂੰ ਜਿਹੜਾ ਵਾ ਜਲਦੀ ਬਾਦਸ਼ਾਹ ਦੇ ਸਾਹਮਣੇ ਹਾਜ਼ਰ ਹੋਵੇ ਤੇ ਉਸ ਨੂੰ ਫੌਜ ਦਾ ਕਮਾਂਡਰ ਬਣਾਇਆ ਜਾ ਰਿਹਾ ਵਾ। ਉਹ ਹੈਰਾਨ ਰਹਿ ਗਿਆ ਤੇ ਸਿਪਾਹੀ ਨਾਲ ਤਿਆਰ ਹੋ ਕੇ ਬਾਦਸ਼ਾਹ ਦੇ ਸ਼ਾਹੀ ਮਹਿਲ ਵਿੱਚ ਜਾ ਪਹੁੰਚਿਆ। ਬਾਦਸ਼ਾਹ ਨੇ ਉਸ ਦੀ ਖੂਬ ਆਓ ਭਗਤ ਕੀਤੀ। ਘੁਮਿਆਰ ਚੱਕਰਾਂ ਵਿੱਚ ਬਹਿ ਗਿਆ ਵੀ ਇਹ ਮੇਰੇ ਨਾਲ ਕੀ ਹੋ ਰਿਹਾ, ਕਿੱਥੇ ਮੈਂ ਇੱਕ ਗਰੀਬ ਸਧਾਰਨ ਘੁਮਿਆਰ ਤੇ ਕਿੱਥੇ ਫੌਜ ਦਾ ਸੈਨਾਪਤੀ।
ਗਧੇ ਨੇ ਤਾਂ ਸ਼ੇਰ ਵਿੱਚ ਬਦਲ ਕੇ ਮੈਨੂੰ ਸੱਚੀਓਂ ਮੁਸੀਬਤ ਵਿੱਚ ਪਾ ਦਿੱਤਾ। ਉਹਨੂੰ ਅਜੇ ਵੀ ਲੱਗ ਰਿਹਾ ਸੀ ਕਿ ਮੇਰਾ ਗਧਾ ਜਿਹੜਾ ਨਾ ਉਹ ਸ਼ੇਰ ਵਿੱਚ ਬਦਲ ਗਿਆ ਵਾ। ਆਖਰਕਾਰ ਗਰੀਬ ਘੁਮਿਆਰ ਨਸੀਰ ਨੂੰ ਫੌਜ ਦਾ ਸੈਨਾਪਤੀ ਬਣਾ ਦਿੱਤਾ ਗਿਆ। ਦੋਸਤੋ, ਉਹਨੇ ਕਦੇ ਸੁਪਨੇ ਵਿੱਚ ਵੀ ਤਲਵਾਰ ਨਹੀਂ ਸੀ ਚੁੱਕੀ ਤੇ ਨਾ ਹੀ ਕਦੇ ਘੋੜੇ ਤੇ ਸਵਾਰੀ ਕੀਤੀ ਸੀ। ਉਹ ਘਰ ਆਇਆ ਤੇ ਸ਼ੇਰ ਤੇ ਬਰਸ ਪਿਆ, ਤੂੰ ਗਧੇ ਤੋਂ ਸ਼ੇਰ ਕਿਵੇਂ ਬਣ ਗਿਆ? ਇਹ ਸਾਰੀ ਮੁਸੀਬਤ ਤੇਰੀ ਵਜ੍ਹਾ ਨਾਲ ਹੋਈ ਆ। ਨਾ ਤੂੰ ਗਧੇ ਤੋਂ ਸ਼ੇਰ ਬਣਦਾ ਤੇ ਨਾ ਹੀ ਮੈਂ ਸੈਨਾਪਤੀ ਬਣਦਾ। ਉਹਦੀ ਪਤਨੀ ਉਹਨੂੰ ਸਮਝਾਉਂਦੇ ਹੋਏ ਕਹਿਣ ਲੱਗੀ, ਕਿਉਂ ਵਿਚਾਰੇ ਸ਼ੇਰ ਨੂੰ ਕੋਸੀ ਜਾ ਰਹੇ ਹੋ? ਇਹਦਾ ਕੋਈ ਕਸੂਰ ਨਹੀਂ, ਤੁਹਾਡੇ ਤਾਂ ਨਸੀਬ ਜਾਗ ਪਏ ਨੇ। ਖੁਦਾ ਦਾ ਸ਼ੁਕਰ ਅਦਾ ਕਰੋ ਜਿਸ ਨੇ ਤੁਹਾਨੂੰ ਸੈਨਾਪਤੀ ਬਣਾ ਦਿੱਤਾ। ਲੱਗਦਾ ਸਾਡੇ ਦਿਨ ਫਿਰਨ ਵਾਲੇ ਨੇ। ਹਿੰਮਤ ਨਾ ਹਾਰੋ, ਖੁਦਾ ਸਾਡੀ ਮਦਦ ਜ਼ਰੂਰ ਕਰੇਗਾ। ਸੋ ਦੂਜੇ ਦਿਨ ਘੁਮਿਆਰ ਸੈਨਾਪਤੀ ਨਸੀਰ ਤਿਆਰ ਹੋ ਕੇ ਸ਼ਾਹੀ ਮਹਿਲ ਪਹੁੰਚਿਆ। ਬਾਦਸ਼ਾਹ ਉਸ ਨੂੰ ਮਿਲ ਕੇ ਬੜਾ ਖੁਸ਼ ਹੋਇਆ। ਉਸ ਦੀ ਚੰਗੀ ਤਰ੍ਹਾਂ ਸਵਾਗਤ ਕੀਤਾ, ਆਓ ਭਗਤ ਕੀਤੀ। ਬਾਦਸ਼ਾਹ ਨੇ ਉਹਨੂੰ ਫੌਜ ਦੀ ਕਮਾਨ ਸਾਂਭਣ ਦਾ ਹੁਕਮ ਦਿੱਤਾ ਤੇ ਕਿਹਾ ਕਿ ਪੜੋਸੀ ਮੁਲਕ ਦਾ ਬਾਦਸ਼ਾਹ ਜੰਗਾਂ ਦੀਆਂ ਤਿਆਰੀਆਂ ਵਿੱਚ ਮਸ਼ਰੂਫ ਆ ਤੇ ਉਹ ਰੋਜ਼ ਦੀ ਤਰ੍ਹਾਂ ਸਾਡੇ ਇਲਾਕੇ ਤੇ ਹਮਲਾ ਕਰਦਾ ਰਹਿੰਦਾ ਵਾ ਤੇ ਮੂੰਹ ਦੀ ਖਾਂਦਾ ਵਾ। ਸਾਡੀ ਫੌਜ ਵੀ ਜੰਗ ਲਈ ਤਿਆਰ ਆ। ਤੁਸੀਂ ਇਸ ਦੀ ਸਹੀ ਤਰ੍ਹਾਂ ਕਮਾਨ ਕਰ ਸਕਦੇ ਹੋ। ਕੱਲ੍ਹ ਸਵੇਰੇ ਦੁਸ਼ਮਣ ਦੇ ਸਿਪਾਹੀ ਸਾਡੇ ਵੱਲ ਵਧਣਗੇ। ਤੁਸੀਂ ਫੌਜ ਦੇ ਨਾਲ ਮਿਲ ਕੇ ਉਹਨਾਂ ਨੂੰ ਅਜਿਹਾ ਮਜ਼ਾ ਚਖਾਓ ਕਿ ਉਹ ਹਮੇਸ਼ਾ ਯਾਦ ਰੱਖਣ, ਤਾਂ ਜੋ ਉਹ ਇੱਧਰ ਦਾ ਰੁੱਖ ਦੁਬਾਰਾ ਨਾ ਕਰ ਸਕਣ। ਘੁਮਿਆਰ ਨਸੀਰ ਤੇ ਉਸ ਦੀ ਪਤਨੀ ਲਈ ਬਾਦਸ਼ਾਹ ਨੇ ਇੱਕ ਸ਼ਾਨਦਾਰ ਮਹਿਲ ਤਿਆਰ ਕਰਵਾਇਆ, ਜਿਸ ਵਿੱਚ ਇੱਕ ਤਬੇਲਾ ਵੀ ਸੀ, ਜਿਹਦੇ ਵਿੱਚ ਇੱਕ ਤਾਕਤਵਰ ਘੋੜਾ ਉਸ ਨੂੰ ਜੰਗ ਦੇ ਮੈਦਾਨ ਵਿੱਚ ਲਿਜਾਣ ਲਈ ਖੜਾ ਸੀ। ਕਮਜ਼ੋਰ ਸੈਨਾਪਤੀ ਨੂੰ ਸਾਰੀ ਰਾਤ ਨੀਂਦ ਨਹੀਂ ਆਈ। ਉਹ ਬਹੁਤ ਪਰੇਸ਼ਾਨ ਸੀ ਕਿਉਂਕਿ ਘੋੜਸਵਾਰੀ ਉਹਨੂੰ ਆਉਂਦੀ ਨਹੀਂ ਸੀ। ਸੈਨਾਪਤੀ ਜਿਹੜਾ ਸੀ ਉਹ ਘੁਮਿਆਰ ਨੇ ਸੋਚਿਆ ਵੀ ਜੇਕਰ ਮੈਂ ਘੋੜੇ ਤੋਂ ਹੇਠਾਂ ਡਿੱਗ ਪਿਆ ਤਾਂ ਹਰ ਕੋਈ ਮੇਰੇ ਤੇ ਹੱਸੇਗਾ ਤੇ ਕਹੇਗਾ ਵੀ ਫੌਜ ਦਾ ਸੈਨਾਪਤੀ ਘੋੜੇ ਤੋਂ ਹੇਠਾਂ ਡਿੱਗ ਪਿਆ। ਮੈਂ ਸਵੇਰੇ ਉੱਠ ਕੇ ਘੋੜੇ ਤੇ ਸਵਾਰੀ ਕਰਨ ਦੀ ਕੋਸ਼ਿਸ਼ ਕਰਾਂਗਾ। ਸਵੇਰ ਹੋਈ ਤਾਂ ਉਹਨੇ ਆਪਣੀ ਪਤਨੀ ਨੂੰ ਜਗਾਇਆ। ਉਹ ਦੋਵੇਂ ਤਬੇਲੇ ਵਿੱਚ ਗਏ, ਜਿੱਥੇ ਇੱਕ ਬਹੁਤ ਹੀ ਸੋਹਣਾ ਘੋੜਾ ਬੰਨਿਆ ਹੋਇਆ ਸੀ। ਨਸੀਰ ਨੇ ਕਿਹਾ ਵੀ ਘੋੜਾ ਤੇ ਬਹੁਤ ਲੰਮਾ ਤੇ ਮੈਂ ਇਸ ਤੇ ਸਵਾਰੀ ਕਿਵੇਂ ਕਰਾਂਗਾ, ਇਹ ਤੇ ਬਹੁਤ ਉੱਚਾ ਵਾ। ਉਸ ਦੀ ਪਤਨੀ ਨੇ ਸਲਾਹ ਦਿੱਤੀ ਵੀ ਇਸ ਘੋੜੇ ਨੂੰ ਉਥ ਥੜੀ ਦੇ ਨੇੜੇ ਲੈ ਕੇ ਜਾਓ ਤੇ ਇਸ ਦੇ ਉੱਪਰ ਪੈਰ ਰੱਖ ਕੇ ਤੁਸੀਂ ਜਿਹੜਾ ਵਾ ਇਹਦੀ ਪਿੱਠ ਤੇ ਸਵਾਰ ਹੋ ਜਾਓ। ਕਮਜ਼ੋਰ ਘੁਮਿਆਰ ਨੇ ਥੜੀ ਦੀ ਮਦਦ ਨਾਲ ਘੋੜੇ ਤੇ ਚੜ੍ਹਨ ਦੀ ਕੋਸ਼ਿਸ਼ ਕੀਤੀ। ਬੜੀਆਂ ਮੁਸ਼ਕਲਾਂ ਦੇ ਬਾਅਦ ਆਖਰ ਉਹ ਘੋੜੇ ਤੇ ਚੜ੍ਹਨ ਵਿੱਚ ਕਾਮਯਾਬ ਹੋ ਗਿਆ। ਉਹਨੇ ਮਹਿਸੂਸ ਕੀਤਾ ਵੀ ਪਿੱਠ ਤੇ ਫਿਸਲਣ ਬਹੁਤ ਆ, ਕਿਉਂਕਿ ਜਿਹੜਾ ਘੋੜੇ ਤੇ ਕਦੀ ਬੈਠਾ ਹੀ ਨਾ ਹੋਵੇ ਉਹਦੇ ਕੋਲ ਬੈਠਾ ਹੀ ਨਹੀਂ ਜਾਂਦਾ ਹੁੰਦਾ। ਉਹਨੇ ਆਪਣੀ ਪਤਨੀ ਨੂੰ ਕਿਹਾ ਵੀ ਮੇਰੇ ਦੋਵੇਂ ਪੈਰ ਰੱਸੀ ਦੇ ਨਾਲ ਆਪਸ ਵਿੱਚ ਬੰਨ੍ਹ ਦਿਓ, ਕਿਤੇ ਇੱਦਾਂ ਨਾ ਹੋਵੇ ਮੈਂ ਰਾਹ ਵਿੱਚ ਹੀ ਡਿੱਗ ਪਵਾਂ। ਉਹਦੀ ਪਤਨੀ ਨੇ ਕਿਹਾ ਵੀ ਤੂੰ ਰੱਸਾ ਲੱਭਿਆ? ਫਿਰ ਰੱਸੇ ਨੂੰ ਉਹਨੇ ਕੀ ਕੀਤਾ ਵੀ ਲਿਆ ਕੇ ਤੇ ਉਹਦੇ ਪੈਰ ਜਿਹੜੇ ਨਾ ਦੋਵੇਂ ਆਪੋ ਵਿੱਚ ਬੰਨ੍ਹ ਦਿੱਤੇ। ਹੁਣ ਘੁਮਿਆਰ ਦੇ ਦੋਵੇਂ ਪੈਰਾਂ ਨੂੰ ਇੱਕ ਦੂਸਰੇ ਨਾਲ ਜਦੋਂ ਬੰਨ੍ਹ ਦਿੱਤਾ ਘੁਮਿਆਰ ਦੀ ਪਤਨੀ ਨੇ ਇੱਕ ਕਮਾਲ ਇਹ ਵੀ ਕਰ ਦਿੱਤਾ ਕਿ ਉਹਨੇ ਆਪਣੇ ਪਤੀ ਦੀ ਕਮਰ ਨੂੰ ਰੱਸੀ ਨਾਲ ਚੰਗੀ ਤਰ੍ਹਾਂ ਲਪੇਟਿਆ ਤੇ ਉਸ ਨੂੰ ਵੀ ਲਪੇਟੇ ਮਾਰ ਕੇ ਬੰਨ੍ਹ ਦਿੱਤਾ ਤਾਂ ਜੋ ਡਿੱਗ ਨਾ ਪਵੇ। ਘੁਮਿਆਰ ਨਸੀਰ ਨੇ ਕਿਹਾ ਵੀ ਹੁਣ ਮੇਰੇ ਹੱਥ ਵਿੱਚ ਘੋੜੇ ਦੀ ਜਿਹੜੀ ਆ ਨਾ ਜਿਹੜੀ ਲਗਾਮ ਆ, ਉਹ ਮੇਰੇ ਹੱਥ ਨਾਲ ਬੰਨ੍ਹ ਦਿਓ। ਇੱਧਰ ਘੋੜਾ ਤਬੇਲੇ ਤੋਂ ਬਾਹਰ ਨਿਕਲਣ ਲਈ ਜਿਹੜਾ ਸੀ ਕਾਹਲਾ ਸੀ। ਇਸ ਤੋਂ ਪਹਿਲਾਂ ਕਿ ਘੁਮਿਆਰ ਦੀ ਪਤਨੀ ਉਹਦੀ ਗਰਦਨ ਨਾਲ ਜਿਹੜੀ ਰੱਸੀ ਬੰਨ੍ਹਦੀ, ਘੋੜਾ ਅਚਾਨਕ ਉਛਲ ਪਿਆ ਤੇ ਬਾਹਰ ਨਿਕਲ ਗਿਆ। ਹੁਣ ਹਾਲ ਕੁਝ ਐਦਾਂ ਦਾ ਸੀ ਵੀ ਘੁਮਿਆਰ ਘੋੜੇ ਦੀ ਪਿੱਠ ਤੇ ਇੱਕ ਬੋਰੀ ਵਾਂਗ ਲੱਦਿਆ ਹੋਇਆ ਬੈਠਾ ਸੀ। ਉਹ ਸਿਰਫ ਰੱਸਿਆਂ ਦੀ ਮਦਦ ਨਾਲ ਘੋੜੇ ਤੋਂ ਹੇਠਾਂ ਡਿੱਗਣ ਤੋਂ ਬਚਿਆ ਹੋਇਆ ਸੀ। ਉਸਨੇ ਘੋੜੇ ਦੀ ਗਰਦਨ ਮਜ਼ਬੂਤੀ ਨਾਲ ਫੜੀ ਹੋਈ ਸੀ। ਉਹ ਰੱਬ ਅੱਗੇ ਬੇਨਤੀ ਕਰ ਰਿਹਾ ਸੀ ਵੀ ਉਹ ਮੇਰਿਆ ਰੱਬਾ, ਤੂੰ ਮੈਨੂੰ ਘੁਮਿਆਰ ਤੋਂ ਫੌਜ ਦਾ ਸੈਨਾਪਤੀ ਬਣਾ ਦਿੱਤਾ। ਹੁਣ ਇਸ ਮੁਲਕ ਦੀ ਹਿਫਾਜ਼ਤ ਤੇ ਮੇਰੀ ਇੱਜ਼ਤ ਤੇਰੇ ਹੱਥ ਵਿੱਚ। ਮੈਂ ਤਾਂ ਇੱਕ ਜਾਹਿਲ ਤੇ ਗਵਾਰ ਇਨਸਾਨ ਆ ਤੇ ਆਪਣੀ ਮਿਹਰਬਾਨੀ ਨਾਲ ਤੂੰ ਮੇਰੀ ਮਦਦ ਕਰ ਤੇ ਮੈਨੂੰ ਬਚਾ ਲਾ। ਇੱਧਰ ਘੁਮਿਆਰ ਰੱਬ ਨੂੰ ਅਰਦਾਸਾਂ ਕਰ ਰਿਹਾ ਸੀ ਤੇ ਘੋੜਾ ਬੜੀ ਤੇਜ਼ੀ ਨਾਲ ਗਲੀਆਂ ਵਿੱਚੋਂ ਦੌੜ ਰਿਹਾ ਸੀ। ਐਨੇ ਵਿੱਚ ਉਹਦੇ ਘੋੜੇ ਨੇ ਸ਼ਹਿਰ ਜਾਣ ਵਾਲੇ ਦਰਵਾਜ਼ੇ ਨੂੰ ਆਪਣਾ ਜਿਹੜੇ ਸੀ ਨਾ ਖੁਰਾਂ ਨਾਲ ਤੋੜ ਦਿੱਤਾ ਤੇ ਖੁੱਲ੍ਹੇ ਖੇਤਾਂ ਵਿੱਚੋਂ ਨਿਕਲ ਗਿਆ। ਘੋੜੇ ਨੇ ਨਦੀਆਂ ਦੇ ਵਾਟਾਂ ਨੂੰ ਪਾਰ ਕੀਤਾ। ਹੁਣ ਘੁਮਿਆਰ ਦਾ ਘੋੜਾ ਭੱਜਦਾ ਭੱਜਦਾ ਜੰਗ ਦੇ ਮੈਦਾਨ ਵੱਲ ਆ ਗਿਆ ਤੇ ਦੁਸ਼ਮਣ ਦੇ ਇਲਾਕੇ ਵੱਲ ਵਧਣ ਲੱਗਾ। ਘੁਮਿਆਰ ਨੂੰ ਵੀ ਪਤਾ ਲੱਗ ਗਿਆ ਸੀ ਕਿ ਘੋੜਾ ਹੁਣ ਕਿੱਧਰ ਨੂੰ ਜਾ ਰਿਹਾ। ਉਸਨੇ ਘੋੜੇ ਨੂੰ ਰੋਕਣ ਦੀ ਬੜੀ ਕੋਸ਼ਿਸ਼ ਕੀਤੀ। ਸੋ ਜਦੋਂ ਘੁਮਿਆਰ ਦਾ ਬੇਕਾਬੂ ਘੋੜਾ ਇੱਕ ਦਰਖਤ ਦੇ ਨੇੜਿਓਂ ਲੰਘ ਗਿਆ ਤਾਂ ਘੁਮਿਆਰ ਨੇ ਦਰਖਤ ਦੀ ਇੱਕ ਟਾਹਣੀ ਨੂੰ ਫੜ ਲਿਆ ਤੇ ਉਸ ਨੂੰ ਘੋੜੇ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਘੁਮਿਆਰ ਨੇ ਦਰਖਤ ਦੀ ਟਾਹਣੀ ਨੂੰ ਇੰਨੇ ਜ਼ੋਰ ਨਾਲ ਫੜਿਆ ਸੀ ਕਿ ਦਰਖਤ ਦੀ ਮੋਟੀ ਟਾਹਣੀ ਟੁੱਟ ਕੇ ਉਹਦੇ ਹੱਥਾਂ ਵਿੱਚ ਆ ਗਈ। ਦੌੜਦੇ ਦੌੜਦੇ ਉਸਨੇ ਅਗਲੇ ਦਰਖਤ ਨੂੰ ਵੀ ਐਸੇ ਤਰ੍ਹਾਂ ਫੜਿਆ, ਉਹਦੀ ਟਾਹਣੀ ਵੀ ਟੁੱਟ ਕੇ ਉਹਦੇ ਹੱਥਾਂ ਵਿੱਚ ਆ ਗਈ। ਇੱਧਰ ਦੁਸ਼ਮਣ ਦੇ ਖੇਮੇ ਵਿੱਚ ਬਾਹਰ ਇੱਕ ਜਿਹੜਾ ਸਿਪਾਹੀ ਖੜ੍ਹਾ ਸੀ, ਇਹ ਸਾਰਾ ਮੰਜ਼ਰ ਦੇਖ ਰਿਹਾ ਸੀ। ਉਸਨੇ ਆਪਣੇ ਦੁਸ਼ਮਣ ਦੇ ਜਿਹੜੇ ਇਲਾਕੇ ਤੋਂ ਇੱਕ ਘੋੜਸਵਾਰ ਨੂੰ ਵੇਖਿਆ ਜੋ ਆਪਣੇ ਹੱਥਾਂ ਨਾਲ ਹੀ ਦਰਖਤਾਂ ਨੂੰ ਤੋੜਦਾ ਹੋਇਆ ਬੜੀ ਤੇਜ਼ੀ ਨਾਲ ਉਹਨਾਂ ਵੱਲ ਨੂੰ ਵਧ ਰਿਹਾ ਸੀ। ਉਹ ਸਮਝ ਗਿਆ ਵੀ ਇਹ ਉਹੀ ਸੈਨਾਪਤੀ ਹੈ ਜਿਸ ਨੇ ਜਿੰਦਾ ਸ਼ੇਰ ਨੂੰ ਫੜਿਆ ਸੀ। ਹੁਣ ਇਸ ਨੇ ਹਮਲਾ ਕਰਨ ਦੇ ਇਰਾਦੇ ਨਾਲ ਸਾਡੇ ਇਲਾਕੇ ਵੱਲ ਵਧਦੇ ਹੋਏ ਦਰਖਤਾਂ ਦੀਆਂ ਟਾਹਣੀਆਂ ਨੂੰ ਤੋੜਨਾ ਸ਼ੁਰੂ ਕਰ ਦਿੱਤਾ। ਜੇ ਕਿਤੇ ਇਹਨੇ ਦਰਖਤਾਂ ਦੀਆਂ ਟਾਹਣੀਆਂ ਵਾਂਗ ਸਾਨੂੰ ਵੀ ਤੋੜਨਾ ਸ਼ੁਰੂ ਕਰ ਦਿੱਤਾ ਤਾਂ ਸਿਪਾਹੀਆਂ ਦੀਆਂ ਹੱਡੀਆਂ ਪਸਲੀਆਂ ਇੱਕ ਹੋ ਜਾਣਗੀਆਂ। ਐਦਾਂ ਲੱਗਦਾ ਵੀ ਇਹ ਕੋਈ ਸੈਨਾਪਤੀ ਆਮ ਇਨਸਾਨ ਨਹੀਂ ਹੈਗਾ, ਇਹ ਜ਼ਰੂਰ ਕੋਈ ਜਿਹੜਾ ਵਾ ਨਾ ਦੈਂਤ ਹੈਗਾ ਵਾ।
ਸਿਪਾਹੀ ਇਸ ਤਰ੍ਹਾਂ ਦੇ ਖੌਫਨਾਕ ਮੰਜ਼ਰ ਨੂੰ ਦੇਖ ਕੇ, ਕਿਉਂਕਿ ਘੋੜਾ ਬਹੁਤ ਤੇਜ਼ੀ ਨਾਲ ਦੌੜਦਾ ਆ ਰਿਹਾ ਸੀ ਤੇ ਜਿਹੜੇ ਰੁੱਖ ਦੇ ਲਾਗੇ ਆਉਂਦਾ ਸੀ, ਉਹ ਜਿਹੜਾ ਵਿਚਾਰਾ ਘੁਮਿਆਰ ਸੀ ਉਹਨੂੰ ਫੜ ਕੇ ਰੋਕਣ ਦੀ ਕੋਸ਼ਿਸ਼ ਕਰਦਾ ਸੀ ਤੇ ਉਹ ਰੁੱਖ ਦੀ ਟਾਹਣੀ ਟੁੱਟ ਜਾਂਦੀ ਸੀ, ਘੋੜਾ ਨਹੀਂ ਸੀ ਰੁਕਦਾ। ਤੇ ਐਦਾਂ ਦਾ ਮੰਜ਼ਰ ਵੇਖ ਕੇ ਨਾ ਜਿਹੜਾ ਸਿਪਾਹੀ ਸੀ ਨਾ, ਉਹ ਜ਼ੋਰ-ਜ਼ੋਰ ਨਾਲ ਰੌਲਾ ਪਾਉਣ ਲੱਗ ਪਿਆ। ਫਿਰ ਉਸ ਦੀ ਨਿਗਾਹ ਸੈਨਾਪਤੀ ਘੁਮਿਆਰ ਦੇ ਪਿੱਛੇ ਪਈ। ਸੈਨਾਪਤੀ ਦੀ ਫੌਜ ਮੁਕਾਬਲਾ ਕਰਨ ਲਈ ਸਿਰ ਤੇ ਆਣ ਪਹੁੰਚੀ ਸੀ। ਸਿਪਾਹੀ ਦੇ ਖੌਫਨਾਕ ਅੰਦਾਜ਼ ਵਿੱਚ ਚਲਾਉਣ ਤੇ ਚੀਕਾਂ ਮਾਰਨ ਨਾਲ ਦੁਸ਼ਮਣ ਦੇ ਖੇਮੇ ਵਿੱਚ ਇੱਕ ਖਲਬਲੀ ਜਿਹੀ ਮੱਚ ਗਈ। ਉਹ ਲਗਾਤਾਰ ਰੌਲਾ ਪਾ ਰਿਹਾ ਸੀ, ਦੌੜੋ ਦੌੜੋ, ਆਪਣੀ ਜਾਨ ਬਚਾਓ, ਜਿੰਦਾ ਸ਼ੇਰ ਨੂੰ ਫੜਨ ਵਾਲਾ ਇੱਕ ਮਸ਼ਹੂਰ ਸੈਨਾਪਤੀ ਭਾਰੀ ਫੌਜ ਨੂੰ ਲੈ ਕੇ ਆ ਗਿਆ। ਇਸ ਫੌਜ ਦਾ ਸੈਨਾਪਤੀ ਇੰਨਾ ਤਾਕਤਵਰ ਆ, ਉਹ ਸਾਡਾ ਹਾਲ ਕੀ ਕਰੂਗਾ ਜਿਹਨੇ ਸ਼ੇਰ ਨੂੰ ਜਿੰਦਾ ਫੜ ਲਿਆ। ਇਹ ਸੁਣ ਕੇ ਦੁਸ਼ਮਣ ਦੇ ਸਾਰੇ ਸਿਪਾਹੀ ਡਰ ਗਏ। ਇਹ ਸਾਰੇ ਘੋੜਿਆਂ ਤੇ ਚੜ੍ਹਨ ਲੱਗੇ। ਉਹਨਾਂ ਦਾ ਬਾਦਸ਼ਾਹ ਆਪਣੇ ਖੇਮੇ ਵਿੱਚ ਬੈਠਾ ਜੰਗ ਦੇ ਮੈਦਾਨ ਦੀ ਜਿਹੜੀ ਸੀ ਨਾ ਸੂਰਤ ਹਾਲ ਵੇਖ ਰਿਹਾ ਸੀ। ਜਦੋਂ ਜੰਗ ਦਾ ਪਾਸਾ ਅਚਾਨਕ ਪਲਟ ਗਿਆ ਤਾਂ ਉਹ ਇੱਕਦਮ ਘਾਬਰ ਗਿਆ ਤੇ ਉਹਨੇ ਇੱਕ ਖੱਤ ਲਿਖਿਆ ਤੇ ਖੇਮੇ ਵਿੱਚ ਖੱਤ ਨੂੰ ਰੱਖ ਕੇ ਬਾਹਰ ਨਿਕਲ ਗਿਆ ਤੇ ਘੋੜੇ ਤੇ ਸਵਾਰ ਹੋ ਕੇ ਉਹ ਵੀ ਆਪਣੇ ਸਿਪਾਹੀਆਂ ਦੇ ਪਿੱਛੇ ਭੱਜ ਗਿਆ। ਘਾਬਰੇ ਹੋਏ ਬਾਦਸ਼ਾਹ ਨੇ ਪਿੱਛੇ ਮੁੜ ਕੇ ਵੀ ਨਹੀਂ ਵੇਖਿਆ। ਇੱਧਰ ਜਦੋਂ ਘੁਮਿਆਰ ਨਸੀਰ ਦਾ ਘੋੜਾ ਦੁਸ਼ਮਣ ਦੇ ਖੇਮੇ ਦੇ ਨੇੜੇ ਤੋਂ ਲੰਘਿਆ ਤਾਂ ਉਹ ਖੁਦ ਹੀ ਰੁਕ ਗਿਆ। ਘੁਮਿਆਰ ਨੇ ਕੰਬਦੇ ਹੋਏ ਹੱਥਾਂ ਨਾਲ ਖੋਲ੍ਹੇ ਤੇ ਘੋੜੇ ਤੋਂ ਹੇਠਾਂ ਡਿੱਗ ਗਿਆ। ਇਹ ਤਾਂ ਚੰਗਾ ਹੋਇਆ ਕਿ ਉਸਨੇ ਘੋੜੇ ਤੋਂ ਹੇਠਾਂ ਡਿੱਗਦੇ ਹੋਏ ਉਹਨੂੰ ਕਿਸੇ ਨੇ ਨਹੀਂ ਦੇਖਿਆ। ਉਸਨੇ ਦੁਸ਼ਮਣ ਵੱਲ ਨਜ਼ਰ ਮਾਰੀ, ਉਹ ਸਾਰੇ ਦੁਮ ਦਬਾ ਕੇ ਭੱਜ ਗਏ ਸੀ। ਉਹ ਆਪਣੇ ਦੁਸ਼ਮਣ ਬਾਦਸ਼ਾਹ ਦੇ ਖੇਮੇ ਵਿੱਚ ਦਾਖਲ ਹੋਇਆ। ਉਸ ਦੀ ਨਜ਼ਰ ਇੱਕ ਖੱਤ ਤੇ ਪਈ ਜੋ ਕਿ ਉਸਨੇ ਆਪਣੀ ਜੇਬ ਵਿੱਚ ਰੱਖ ਲਿਆ। ਘੁਮਿਆਰ ਸੈਨਾਪਤੀ ਨਸੀਰ ਜਿਹੜਾ ਸੀ ਉਹ ਪੈਦਲ ਆਪਣੇ ਘਰ ਵੱਲ ਨੂੰ ਰਵਾਨਾ ਹੋ ਗਿਆ। ਰਸਤੇ ਵਿੱਚ ਲੋਕਾਂ ਨੇ ਉਹਨੂੰ ਦੇਖਿਆ ਤਾਂ ਉਹ ਅਦਬ ਨਾਲ ਝੁਕਣ ਲੱਗੇ। ਜਦੋਂ ਉਹ ਘਰ ਪਹੁੰਚਿਆ ਤਾਂ ਉਸਨੇ ਆਪਣੀ ਪਤਨੀ ਨੂੰ ਜੇਬ ਵਿੱਚੋਂ ਖੱਤ ਕੱਢ ਕੇ ਦਿੰਦੇ ਹੋਏ ਕਿਹਾ ਵੀ ਇਸ ਖੱਤ ਨੂੰ ਆਪਣੇ ਬਾਦਸ਼ਾਹ ਦੇ ਸ਼ਾਹੀ ਮਹਿਲ ਵਿੱਚ ਲੈ ਜਾ ਤੇ ਜਾਂ ਮੇਰੀ ਇੱਕ ਗੱਲ ਕੰਨ ਖੋਲ੍ਹ ਕੇ ਸੁਣ ਲਓ, ਰੱਬ ਨੇ ਸਾਡੀ ਇੱਜ਼ਤ ਰੱਖ ਲਈ ਹੈ। ਹੁਣ ਮੈਂ ਆਪਣੀ ਆਉਣ ਵਾਲੀ ਜ਼ਿੰਦਗੀ ਵਿੱਚ ਘੋੜੇ ਦੀ ਪਿੱਠ ਤੇ ਕਦੇ ਨਹੀਂ ਬੈਠਾਂਗਾ। ਖੱਤ ਬਾਦਸ਼ਾਹ ਨੂੰ ਦੇ ਦਿਓ ਤੇ ਇਸ ਵਿੱਚ ਕੀ ਲਿਖਿਆ ਵਾ ਮੈਨੂੰ ਨਹੀਂ ਪਤਾ। ਹਾਂ, ਬਾਦਸ਼ਾਹ ਨੂੰ ਇਹ ਜ਼ਰੂਰ ਦੱਸ ਦਿਓ ਕਿ ਦੁਸ਼ਮਣ ਡਰ ਕੇ ਭੱਜ ਗਿਆ ਤੇ ਵਾਪਸ ਸਾਡੇ ਮੁਲਕ ਵੱਲ ਮਾੜੀ ਨਜ਼ਰ ਨਾਲ ਨਹੀਂ ਦੇਖੇਗਾ। ਤੇ ਆਪਣੀ ਪਤਨੀ ਨੂੰ ਉਹਨੇ ਕਿਹਾ ਵੀ ਖਬਰਦਾਰ ਹੁਣ ਮੈਨੂੰ ਕਿਹਾ ਵੀ ਤੂੰ ਫੇਰ ਸੈਨਾਪਤੀ ਦੀ ਡਿਊਟੀ ਕਰ, ਮੈਂ ਸੌਣ ਜਾ ਰਿਹਾ ਤੇ ਮੇਰਾ ਜਿਹੜਾ ਨਾ ਕੱਲਾ ਕੱਲਾ ਜਿਹੜਾ ਵਾ ਜੋੜ ਜਿਹੜਾ ਮੇਰਾ ਦੁਖ ਰਿਹਾ ਵਾ ਹਿੱਲ ਗਿਆ ਵਾ, ਘੋੜੇ ਨੇ ਮੇਰੀ ਹੱਡੀ ਪਸਲੀ ਇੱਕ ਕਰ ਰੱਖੀ ਹੈ। ਘੁਮਿਆਰ ਨਸੀਰ ਦੀ ਪਤਨੀ ਜਿਹੜੀ ਸੀ ਉਹ ਖੱਤ ਲੈ ਕੇ ਸ਼ਾਹੀ ਮਹਿਲ ਵੱਲ ਰਵਾਨਾ ਹੋ ਗਈ। ਜਦੋਂ ਬਾਦਸ਼ਾਹ ਨੇ ਦੁਸ਼ਮਣ ਦਾ ਖੱਤ ਪੜ੍ਹਿਆ ਤਾਂ ਉਸਨੇ ਆਪਣੇ ਨਵੇਂ ਸੈਨਾਪਤੀ ਦੀ ਬਹੁਤ ਤਾਰੀਫ ਕੀਤੀ ਤੇ ਕਿਹਾ ਵੀ ਤੁਹਾਡਾ ਪਤੀ ਇਸ ਵੇਲੇ ਹੈ ਕਿੱਥੇ ਹੈ? ਘੁਮਿਆਰ ਦੀ ਪਤਨੀ ਬੋਲੀ, ਹਜ਼ੂਰ ਉਹ ਤਾਂ ਬਹੁਤ ਥੱਕਿਆ ਹੋਇਆ ਵਾ ਤੇ ਘਰ ਵਿੱਚ ਆਰਾਮ ਕਰ ਰਿਹਾ ਵਾ, ਤੁਹਾਡਾ ਹੁਕਮ ਹੋਵੇ ਤਾਂ ਮੈਂ ਉਸ ਨੂੰ ਜਗਾ ਦੇਵਾਂ ਤੇ ਤੁਹਾਡੀ ਖਿਦਮਤ ਵਿੱਚ ਭੇਜ ਦੇਵਾਂ।
ਬਾਦਸ਼ਾਹ ਨੇ ਕਿਹਾ, ਨਹੀਂ ਨਹੀਂ ਨਹੀਂ, ਉਹਨੂੰ ਹੁਣ ਨਹੀਂ ਜਗਾਉਣਾ, ਆਰਾਮ ਕਰਨ ਦਿਓ, ਕੱਲ੍ਹ ਸਵੇਰੇ ਸਾਡੇ ਕੋਲ ਭੇਜਣਾ, ਅਸੀਂ ਉਸ ਨੂੰ ਇਨਾਮ ਨਾਲ ਨਵਾਜ਼ਾਂਗੇ। ਘੁਮਿਆਰ ਦੀ ਪਤਨੀ ਬੋਲੀ, ਜੀ ਜਨਾਬ, ਤੇ ਉੱਥੋਂ ਚਲੀ ਗਈ। ਸਵੇਰ ਹੋਈ ਤਾਂ ਘੁਮਿਆਰ ਨਸੀਰ ਜਿਹੜਾ ਸੀ ਨਾ, ਉਹ ਪੈਦਲ ਆਪਣੇ ਘਰ ਤੋਂ ਰਵਾਨਾ ਹੋ ਗਿਆ। ਗਲੀਆਂ ਵਿੱਚ ਲੋਕ ਉਸ ਦਾ ਸਵਾਗਤ ਕਰਨ ਲਈ ਰੰਗ ਬਰੰਗੀਆਂ ਝੰਡੀਆਂ ਲੈ ਕੇ ਖੜ੍ਹੇ ਸੀ। ਉਹ ਖੁਸ਼ੀ ਦਾ ਭਰਪੂਰ ਇਜ਼ਹਾਰ ਕਰ ਰਹੇ ਸੀ। ਉਹ ਇਹ ਜਾਣਦੇ ਸੀ ਕਿ ਸਾਡਾ ਸੈਨਾਪਤੀ ਨੇ ਦੁਸ਼ਮਣ ਨੂੰ ਮਾਰ ਮੁਕਾਇਆ ਵਾ ਤੇ ਇੱਥੋਂ ਭਜਾ ਦਿੱਤਾ ਵਾ। ਤੇ ਉਹ ਵੀ ਕਿੰਨੀ ਸਾਦਗੀ ਆ ਸਾਡੇ ਸੈਨਾਪਤੀ ਵਿੱਚ, ਘੋੜੇ ਤੇ ਸਵਾਰ ਹੋਣ ਦੀ ਬਜਾਏ ਪੈਦਲ ਹੀ ਸ਼ਾਹੀ ਮਹਿਲ ਵੱਲ ਨੂੰ ਜਾ ਰਿਹਾ ਵਾ। ਲੋਕ ਇੱਕ ਦੂਸਰੇ ਨਾਲ ਗੱਲਾਂ ਕਰ ਰਹੇ ਸੀ। ਘੁਮਿਆਰ ਸ਼ਾਹੀ ਮਹਿਲ ਵਿੱਚ ਪਹੁੰਚਿਆ ਤਾਂ ਬਾਦਸ਼ਾਹ ਨੇ ਉਸ ਨੂੰ ਬੜੀ ਇੱਜ਼ਤ ਨਾਲ ਆਪਣੇ ਨਾਲ ਵਾਲੀ ਜਿਹੜੀ ਕੁਰਸੀ ਉੱਥੇ ਬੈਠਣ ਦਾ ਮਾਣ ਬਖਸ਼ਿਆ। ਉਹ ਦੋਵੇਂ ਕੁਝ ਦੇਰ ਤੱਕ ਆਪਸ ਵਿੱਚ ਗੱਲਾਂ ਕਰਦੇ ਰਹੇ। ਇਸ ਤੋਂ ਬਾਅਦ ਬਾਦਸ਼ਾਹ ਨੇ ਉਸ ਨੂੰ ਢੇਰ ਸਾਰੇ ਤੋਹਫਿਆਂ ਨਾਲ ਨਵਾਜਿਆ। ਰਾਜ ਵਿੱਚ ਅਮਨ ਸ਼ਾਂਤੀ ਹੋ ਗਈ, ਲੋਕ ਖੁਸ਼ਹਾਲ ਹੋ ਗਏ। ਦੁਸ਼ਮਣ ਮੁਲਕ ਦੇ ਬਾਦਸ਼ਾਹ ਨੇ ਦੁਬਾਰਾ ਹਮਲਾ ਕਰਨ ਦੀ ਜੁਰਤ ਨਹੀਂ ਕੀਤੀ। ਦੋਸਤੋ, ਇਹ ਕਹਾਣੀ ਸਾਡੇ ਲਈ ਇੱਕ ਵੱਡੀ ਸਿੱਖਿਆ ਵਾ। ਜ਼ਿੰਦਗੀ ਵਿੱਚ ਹਾਲਾਤ ਕਦੀ ਵੀ ਬਦਲ ਸਕਦੇ ਨੇ। ਕਿਸਮਤ ਦੇ ਮੋੜ ਅਕਸਰ ਅਜਿਹੇ ਹੁੰਦੇ ਨੇ ਜੋ ਸਾਨੂੰ ਹੈਰਾਨ ਕਰ ਦਿੰਦੇ ਨੇ, ਪਰ ਸਾਡਾ ਚੰਗਾ ਚਰਿੱਤਰ, ਸਾਡੀ ਨਿਸ਼ਚਾ ਤੇ ਦਲੇਰੀ ਸਾਨੂੰ ਹਰ ਹਾਲਤ ਵਿੱਚ ਸਹੀ ਰਾਹ ਤੇ ਲਿਜਾ ਸਕਦੇ ਨੇ। ਜਿੱਥੇ ਸਾਨੂੰ ਕੋਈ ਰਾਹ ਨਜ਼ਰ ਨਹੀਂ ਆਉਂਦਾ, ਉੱਥੇ ਵੀ ਸਾਡਾ ਧੀਰਜ ਤੇ ਸੱਚਾਈ ਸਾਡੇ ਲਈ ਇੱਕ ਨਵਾਂ ਰਾਹ ਖੋਲ੍ਹ ਸਕਦੇ ਨੇ। ਇਹ ਕਹਾਣੀ ਦੇ ਹੌਸਲੇਮੰਦ ਨਤੀਜੇ ਸਾਨੂੰ ਯਕੀਨ ਦਿਵਾਉਂਦੇ ਨੇ ਕਿ ਜੋ ਵੀ ਹੋਵੇ, ਵਿਸ਼ਵਾਸ ਤੇ ਸੱਚਾਈ ਦਾ ਸਾਥ ਨਹੀਂ ਛੱਡਣਾ ਚਾਹੀਦਾ। ਅਸੀਂ ਅਕਸਰ ਸੋਚਦੇ ਹਾਂ ਕਿ ਜ਼ਿੰਦਗੀ ਸਧਾਰਨ ਆ ਤੇ ਹਰ ਦਿਨ ਇੱਕੋ ਜਿਹੇ ਮੋੜ ਤੇ ਮੁੱਕਦੀ ਹੈ, ਪਰ ਕਿਸਮਤ ਕਦੇ ਵੀ, ਕਿਸੇ ਵੀ ਸਮੇਂ, ਕਿਤੇ ਵੀ ਬਦਲ ਸਕਦੀ ਹੈ। ਇਸ ਕਹਾਣੀ ਦਾ ਅੰਤ ਸਾਨੂੰ ਦੱਸਦਾ ਕਿ ਸਾਡੀ ਮਿਹਨਤ ਤੇ ਸੱਚਾਈ ਨੂੰ ਕਦੇ ਵੀ ਇੱਥੋਂ ਜਾਣ ਨਾ ਦਿਓ, ਕਿਉਂਕਿ ਇਹ ਉਹੀ ਗੁਣ ਨੇ ਜੋ ਸਾਨੂੰ ਹਰ ਹਾਲਤ ਵਿੱਚ ਅੱਗੇ ਵਧਾਉਂਦੇ ਨੇ। ਤੇ ਦੋਸਤੋ, ਤੁਹਾਨੂੰ ਕਹਾਣੀ ਅੱਜ ਦੀ ਕਿਸ ਤਰ੍ਹਾਂ ਦੀ ਲੱਗੀ ਹੈ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਤੇ ਇਸ ਤਰ੍ਹਾਂ ਦੀਆਂ ਹੋਰ ਸੋਹਣੀਆਂ ਸੋਹਣੀਆਂ ਅਨਮੋਲ ਸਿੱਖਿਆਵਾਂ ਦਿੰਦੀਆਂ ਕਹਾਣੀਆਂ ਅਸੀਂ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਫਿਰ ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ। ਆਪਣਾ ਰੱਖਿਓ ਬਹੁਤ ਜ਼ਿਆਦਾ ਖਿਆਲ।